ਤੁਹਾਡੀ ਚਮੜੀ ਨੂੰ ਇੱਕਦਮ ਠੰਡਕ ਤੇ ਇੱਕਦਮ ਗਰਮੀ ਮਿਲਣੀ, ਤਾਂ ਉਹ ਤੁਹਾਡੀ ਚਮੜੀ ਉਹ ਮੌਸਮ ਨੂੰ ਇੱਕਦਮ ਸਹਿਣ ਨਹੀਂ ਕਰ ਪਾਉਂਦੀ। ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ ਜਦੋਂ ਰੁੱਤ ਆਉਂਦੀ ਹੈ, ਉਹ ਸਹਿੰਦੇ ਸਹਿੰਦੇ ਜਿਹੜਾ ਹੈਗਾ ਪਰਿਵਰਤਨ ਪਰਿਵਰਤਨ ਜਿਹੜਾ ਰੁੱਤ ਦਾ ਹੁੰਦਾ ਜੀ। ਉਹ ਜਿਹੜਾ ਹੁਣ ਮੌਸਮ ਹੈ, ਇੱਕਦਮ ਗਰਮੈਸ਼ ਬਹੁਤ, ਦਿਨੇ ਤੁਸੀਂ ਦੇਖਦੇ ਹੋ ਬਹੁਤ ਗਰਮੈਸ਼ ਹੈ, ਰਾਤ ਨੂੰ ਤੁਸੀਂ ਇਹ ਆ ਵੀ ਪੱਖਾ ਵੀ ਬੰਦ ਕਰਨਾ ਪੈ ਰਿਹਾ ਤੁਹਾਨੂੰ। ਬਜ਼ੁਰਗ ਇੱਕ ਕਹਿੰਦੇ ਹੁੰਦੇ ਸੀਗੇ ਵੀ ਤੁਹਾਡਾ ਸਰੀਰ ਜਿਹੜਾ ਸਰਦ ਗਰਮ ਹੋ ਗਿਆ ਉਹ, ਠੀਕ ਹੈ, ਉਹ ਇੱਕਦਮ ਤੁਹਾਡੇ ਸਰੀਰ ਦੇ ਵਿੱਚ ਚਮੜੀ 'ਚ ਬਦਲਾਅ ਆਉਣਾ, ਉਹਦੇ ਕਰਕੇ ਤੁਹਾਨੂੰ ਸਕਿਨ ਦੀਆਂ ਜਿਹੜੀਆਂ ਬਿਮਾਰੀਆਂ ਵੀ ਜਿਹੜੀਆਂ ਜ਼ਿਆਦਾ ਵੱਧਦੀਆਂ ਨੇ ਜੀ। ਜੇ ਰਾਤੋਂ ਰਾਤ ਬੰਦਾ ਗੋਰਾ ਬਣ ਜਾਵੇ ਕਿਸੇ ਕਰੀਮ ਲਾਉਣ ਨਾਲ ਜਾਂ ਕਿਸੇ ਫੇਸ ਵਾਸ਼ ਨਾਲ ਰਾਤੋਂ ਰਾਤ ਬਣ ਜਾਵੇ, ਹੁਣ ਤਾਂ ਤੁਸੀਂ ਕਹਿ ਲਓ ਵੀ ਜਿਹੜੇ ਸਾਰੇ ਹਬਸ਼ੀ ਆ ਉਹਨਾਂ ਨੇ ਗੋਰੇ ਬਣ ਜਾਣਾ ਸੀਗਾ। ਉਹ ਕਰੀਮ ਦੇਖ ਲਈ ਜੀ ਅਸੀਂ, ਉਹਦੇ ਨਾਲ ਕੀ ਕਰਦੇ ਆ ਅਸੀਂ ਆਪਣਾ ਜਿਹੜਾ ਅਸਲੀ ਸਾਡਾ ਰੂਪ ਹੈ, ਅਸਲੀ ਸਾਡੀ ਸੁੰਦਰਤਾ ਹੈ, ਅਸੀਂ ਉਹਨੂੰ ਗਵਾ ਬੈਠਦੇ ਹਾਂ। ਕਰੀਮਾਂ ਇੱਕਦਮ ਉਹ ਸਟੀਰੋਇਡ ਦੀਆਂ ਕਰੀਮਾਂ ਹੁੰਦੀਆਂ ਨੇ, ਇੱਕਦਮ ਤੁਹਾਡਾ ਉਹਨਾਂ ਨੇ ਦੋ ਦਿਨ ਦੇ ਵਿੱਚ ਜਿਹੜਾ ਫੇਸ ਚਮਕਾ ਦੇਣਾ। ਉਹਨੇ ਕੀ ਕਰਨਾ, ਤੁਹਾਡੇ ਸਕਿਨ ਦੀ ਜਿਹੜੀ ਉੱਪਰਲੀ ਤਹਿ ਆ, ਲੇਅਰ ਆ, ਉਹ ਉਹਨੇ ਚੱਕ ਦੇਣੀ ਹੈ। ਉਹ ਕੀ ਰੋਗ ਹੈਗਾ ਜਿਹੜਾ ਤੁਹਾਡੀ ਚਮੜੀ ਖਰਾਬ ਹੋ ਰਹੀ ਹੈ? ਉਹ ਰੋਗ ਅਸਲ ਦੇ ਵਿੱਚ ਤੁਸੀਂ ਕਹਿ ਲਓ ਨੜਿਨਵੇਂ ਪਰਸੈਂਟ ਰੋਗ ਜਿਹੜਾ ਤੁਹਾਡਾ ਉਹ ਤੁਹਾਡੀ ਚਮੜੀ ਦਾ ਨਹੀਂ, ਉਹ ਤੁਹਾਡੇ ਲੀਵਰ ਦਾ ਰੋਗ ਹੈ। ਲੀਵਰ ਦੇ ਵਿੱਚ ਪਿੱਤ ਵਧਣ ਕਰਕੇ ਉਹ ਰੋਗ ਆਉਂਦਾ। ਤੁਸੀਂ ਆਪਣੇ ਲੀਵਰ ਦੇ ਵਿੱਚ ਨਜਾਇਜ਼ ਗਰਮੀ ਵਧਾ ਲੈਂਦੇ ਹੋ, ਆਪਣੇ ਸਰੀਰਕ ਜਿਹੜੇ ਸਰੋਤ ਹੈ ਉਹਨਾਂ ਦੇ ਵਿੱਚੋਂ ਪਸੀਨਾ ਬਾਹਰ ਨਹੀਂ ਨਿਕਲਦਾ, ਗੰਦਗੀ ਬਾਹਰ ਨਹੀਂ ਨਿਕਲਦੀ, ਰੋਮ ਬੰਦ ਹੋ ਜਾਂਦੇ ਨੇ, ਤਾਂ ਉੱਥੇ ਸਾਡੀ ਜਿਹੜੀ ਚਮੜੀ ਹੈ ਉਹ ਅਫੈਕਟਡ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹਨੂੰ ਚਾਹੇ ਤੁਸੀਂ ਫੰਗਲ ਕਹਿ ਲਓ, ਐਗਜ਼ੀਮਾ ਕਹਿ ਲਓ, ਸੋਰਾਇਸਿਸ ਕਹਿ ਲਓ, ਇਦਾਂ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਸਾਨੂੰ ਚਰਮ ਰੋਗ ਜਿਹੜੇ ਪੈਦਾ ਹੁੰਦੇ ਨੇ, ਮੇਨ ਜਿਹੜਾ ਕਾਰਨ ਆ ਉਹ ਸਾਡੇ ਲੀਵਰ ਦੇ ਵਿੱਚ ਅੱਤ ਦੀ ਗਰਮੀ, ਪਿੱਤ ਦਾ ਭਰ ਜਾਣਾ ਜੀ। ਜੀ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਉਹ ਦੇਖੋ, ਤੁਹਾਡੀ ਚਮੜੀ ਨੂੰ ਇੱਕਦਮ ਠੰਡਕ ਤੇ ਇੱਕਦਮ ਗਰਮੀ ਮਿਲਣੀ, ਤਾਂ ਉਹ ਤੁਹਾਡੀ ਚਮੜੀ ਉਹ ਮੌਸਮ ਨੂੰ ਇੱਕਦਮ ਸਹਿਣ ਨਹੀਂ ਕਰ ਪਾਉਂਦੀ। ਹੁਣ ਦੇਖੋ, ਸਰਦੀ ਤੋਂ ਗਰਮੀ, ਗਰਮੀ ਤੋਂ ਸਰਦੀ ਜਦੋਂ ਰੁੱਤ ਆਉਂਦੀ ਹੈ, ਉਹ ਸਹਿੰਦੇ ਸਹਿੰਦੇ ਜਿਹੜਾ ਹੈਗਾ ਪਰਿਵਰਤਨ ਪਰਿਵਰਤਨ ਜਿਹੜਾ ਰੁੱਤ ਦਾ ਹੁੰਦਾ ਜੀ ਉਹ। ਪਰ ਜਿਹੜਾ ਹੁਣ ਮੌਸਮ ਹੈ, ਇੱਕਦਮ ਗਰਮੈਸ਼ ਬਹੁਤ, ਦਿਨੇ ਤੁਸੀਂ ਦੇਖਦੇ ਹੋ ਬਹੁਤ ਗਰਮੈਸ਼ ਹੈ, ਰਾਤ ਨੂੰ ਤੁਸੀਂ ਇਹ ਆ ਵੀ ਪੱਖਾ ਵੀ ਬੰਦ ਕਰਨਾ ਪੈ ਰਿਹਾ ਤੁਹਾਨੂੰ, ਹਨਾ। ਉਹਦੇ ਕਰਕੇ ਜਿਹੜੀ ਤੁਹਾਡੀ ਚਮੜੀ ਹੈ ਉਹ ਸਰਦ ਗਰਮ ਨੂੰ ਇੱਕ ਤਰ੍ਹਾਂ ਦਾ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਸਾਡੇ ਬਜ਼ੁਰਗ ਇੱਕ ਕਹਿੰਦੇ ਹੁੰਦੇ ਸੀਗੇ ਵੀ ਤੁਹਾਡਾ ਸਰੀਰ ਜਿਹੜਾ ਸਰਦ ਗਰਮ ਹੋ ਗਿਆ ਉਹ, ਠੀਕ ਆ, ਉਹ ਇੱਕਦਮ ਤੁਹਾਡੇ ਸਰੀਰ ਦੇ ਵਿੱਚ ਚਮੜੀ 'ਚ ਬਦਲਾਅ ਆਉਣਾ, ਉਹਦੇ ਕਰਕੇ ਤੁਹਾਨੂੰ ਸਕਿਨ ਦੀਆਂ ਜਿਹੜੀਆਂ ਬਿਮਾਰੀਆਂ ਵੀ ਜਿਹੜੀਆਂ ਜ਼ਿਆਦਾ ਵੱਧਦੀਆਂ ਨੇ ਜੀ। ਦੇਖੋ ਜੀ, ਜੇ ਰਾਤੋਂ ਰਾਤ ਬੰਦਾ ਗੋਰਾ ਬਣ ਜਾਵੇ ਕਿਸੇ ਕਰੀਮ ਲਾਉਣ ਨਾਲ ਜਾਂ ਕਿਸੇ ਫੇਸ ਵਾਸ਼ ਨਾਲ ਰਾਤੋਂ ਰਾਤ ਬਣ ਜਾਵੇ, ਹੁਣ ਤਾਂ ਤੁਸੀਂ ਕਹਿ ਲਓ ਵੀ ਜਿਹੜੇ ਸਾਰੇ ਹਬਸ਼ੀ ਆ ਉਹਨਾਂ ਨੇ ਗੋਰੇ ਬਣ ਜਾਣਾ ਸੀਗਾ, ਠੀਕ ਹੈ, ਉਹਨਾਂ ਦਾ ਤਾਂ ਰੰਗੇ ਬਦਲ ਜਾਣੇ ਸੀਗੇ। ਇਹ ਜਿਹੜਾ ਬਹੁਤ ਅਸੀਂ ਦੇਖਦੇ ਹਾਂ ਜਾਂ ਇੱਧਰ ਸੋਸ਼ਲ ਮੀਡੀਆ ਤੇ ਜਾਂ ਕਿਤੇ ਵੀ ਅਸੀਂ ਦੇਖਦੇ ਹਾਂ ਵੀ ਹਾਂ ਉਹ ਕਰੀਮ ਦੇਖ ਲਈ ਜੀ ਅਸੀਂ, ਉਹਦੇ ਨਾਲ ਕੀ ਕਰਦੇ ਆ ਅਸੀਂ ਆਪਣਾ ਜਿਹੜਾ ਅਸਲੀ ਸਾਡਾ ਰੂਪ ਹੈ, ਅਸਲੀ ਸਾਡੀ ਸੁੰਦਰਤਾ ਹੈ, ਅਸੀਂ ਉਹਨੂੰ ਗਵਾ ਬੈਠਦੇ ਹਾਂ। ਸਾਡੇ ਕੋਲ ਬਹੁਤ ਇਦਾਂ ਤਰ੍ਹਾਂ ਦੀਆਂ ਬੀਬੀਆਂ ਪੇਸ਼ੈਂਟ ਬਹੁਤ ਆਉਂਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਐਦਾਂ ਦੀ ਉੱਥੋਂ ਲੈ ਕੇ, ਸਟੋਰ ਤੋਂ ਲੈ ਕੇ ਕਰੀਮ ਲਾ ਲਈ, ਉਹ ਕਰੀਮ ਲਾ ਲਈ ਅਸੀਂ ਮੰਗਵਾ ਕੇ। ਉਹ ਕੀ ਕਰਦੀਆਂ ਨੇ ਕਰੀਮਾਂ, ਇੱਕਦਮ ਉਹ ਸਟੀਰੋਇਡ ਦੀਆਂ ਕਰੀਮਾਂ ਹੁੰਦੀਆਂ ਨੇ, ਇੱਕਦਮ ਤੁਹਾਡਾ ਉਹਨਾਂ ਨੇ ਦੋ ਦਿਨ ਦੇ ਵਿੱਚ ਜਿਹੜਾ ਫੇਸ ਚਮਕਾ ਦੇਣਾ। ਉਹਨੇ ਕੀ ਕਰਨਾ, ਤੁਹਾਡੇ ਸਕਿਨ ਦੀ ਜਿਹੜੀ ਉੱਪਰਲੀ ਤਹਿ ਆ, ਲੇਅਰ ਆ, ਉਹ ਉਹਨੇ ਚੱਕ ਦੇਣੀ ਹੈ। ਤਾਂ ਦੋ ਦਿਨ ਦੇ ਵਿੱਚ ਤੁਹਾਨੂੰ ਐਦਾਂ ਲੱਗਦਾ ਵੀ ਸਾਡੇ ਜਿਹੜਾ ਫੇਸ ਤੇ ਆ ਗਲੋ ਬਹੁਤ ਜ਼ਿਆਦਾ ਆ ਗਿਆ, ਪਰ ਉਹਨੇ ਕੀ ਕਰਨਾ, ਤੁਹਾਨੂੰ ਦਸ ਗੁਣਾ ਵੱਧ ਜਿਹੜਾ ਹੈਗਾ ਫੇਸ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਡਾਰਕ ਕਰ ਦੇਣਾ, ਜੋ ਅੱਜ ਕੱਲ੍ਹ ਸਾਨੂੰ ਇਹ ਬਹੁਤ ਦੇਖਣ ਨੂੰ ਮਿਲ ਰਿਹਾ। ਪਰ ਉਹ ਜਿਹੜਾ ਲੋਕ ਹੈਗੇ ਆ ਉਹਨਾਂ ਚੀਜ਼ਾਂ ਤੇ ਯਕੀਨ ਜਿਹੜਾ ਵੱਧ ਕਰਦੇ ਆ, ਨਾ ਕਿ ਇਹ ਨਹੀਂ ਯਕੀਨ ਕਰਦੇ ਵੀ ਸਾਡੇ ਜਿਹੜੀ ਅੰਦਰ ਗਰਮੀ ਕਿੰਨੀ ਹੈ, ਉਹ ਗਰਮੀ ਸਾਡੀ ਜਿਹੜੀ ਸਕਿਨ ਨੂੰ ਕਿਵੇਂ ਖਰਾਬ ਕਰ ਰਹੀ ਆ। ਉਸ ਨੂੰ ਸਮਝਣ ਦੀ ਜਿਹੜੀ ਕੋਸ਼ਿਸ਼ ਨਾ ਕਰਦੇ ਹੋਏ ਉਹ ਆਪਣੀ ਚਮੜੀ ਦਾ ਜਿਹੜਾ ਹਾਲ ਮਾੜਾ ਕਰ ਲੈਂਦੇ ਨੇ। ਤੁਹਾਡੀ ਹੈਗੀ ਹੈ ਪਿੱਤ ਵਧਣਾ ਅੰਦਰ ਤੁਹਾਡੇ, ਜਦੋਂ ਤੁਹਾਡੇ ਲੀਵਰ 'ਚ ਪਿੱਤ ਵੱਧ ਗਈ, ਤੁਸੀਂ ਆਮ ਦੇਖਿਆ, ਅਸੀਂ ਆਮ ਰੋਜ਼ ਦੇਖਣ ਨੂੰ ਦੇਖਦੇ ਹਾਂ ਵੀ ਸਾਡੇ ਕੋਲ ਮਰੀਜ਼ ਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਸਕਿਨ ਦੇ ਬਹੁਤ ਮਾਹਰ ਡਾਕਟਰਾਂ ਤੋਂ ਦਵਾਈਆਂ ਖਾ ਲਈਆਂ, ਸਾਲ ਖਾ ਲਈ, ਦੋ ਸਾਲ ਖਾ ਲਈ। ਉਹ ਕੀ ਰੋਗ ਹੈਗਾ ਜਿਹੜਾ ਤੁਹਾਡੀ ਚਮੜੀ ਖਰਾਬ ਹੋ ਰਹੀ ਹੈ? ਉਹ ਰੋਗ ਅਸਲ ਦੇ ਵਿੱਚ ਤੁਸੀਂ ਕਹਿ ਲਓ ਨੜਿਨਵੇਂ ਪਰਸੈਂਟ ਰੋਗ ਜਿਹੜਾ ਤੁਹਾਡਾ ਉਹ ਤੁਹਾਡੀ ਚਮੜੀ ਦਾ ਨਹੀਂ, ਉਹ ਤੁਹਾਡੇ ਲੀਵਰ ਦਾ ਰੋਗ ਹੈ। ਲੀਵਰ ਦੇ ਵਿੱਚ ਪਿੱਤ ਵਧਣ ਕਰਕੇ ਉਹ ਰੋਗ ਆਉਂਦਾ, ਨਾ ਕਿ ਤੁਹਾਡਾ ਚਮੜੀ ਦੇ ਵਿੱਚ ਸਿੱਧਾ ਪੈਦਾ ਹੁੰਦਾ। ਜਦੋਂ ਤੁਸੀਂ ਆਪਣੇ ਲੀਵਰ ਦੇ ਵਿੱਚ ਨਜਾਇਜ਼ ਗਰਮੀ ਵਧਾ ਲੈਂਦੇ ਹੋ, ਆਪਣੇ ਸਰੀਰਕ ਜਿਹੜੇ ਸਰੋਤ ਹੈ ਉਹਨਾਂ ਦੇ ਵਿੱਚੋਂ ਪਸੀਨਾ ਬਾਹਰ ਨਹੀਂ ਨਿਕਲਦਾ, ਗੰਦਗੀ ਬਾਹਰ ਨਹੀਂ ਨਿਕਲਦੀ, ਰੋਮ ਬੰਦ ਹੋ ਜਾਂਦੇ ਨੇ, ਤਾਂ ਉੱਥੇ ਸਾਡੀ ਜਿਹੜੀ ਚਮੜੀ ਹੈ ਉਹ ਅਫੈਕਟਡ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹਨੂੰ ਚਾਹੇ ਤੁਸੀਂ ਫੰਗਲ ਕਹਿ ਲਓ, ਐਗਜ਼ੀਮਾ ਕਹਿ ਲਓ, ਸੋਰਾਇਸਿਸ ਕਹਿ ਲਓ, ਇੱਦਾਂ ਦੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ, ਸਾਨੂੰ ਚਰਮ ਰੋਗ ਜਿਹੜੇ ਪੈਦਾ ਹੁੰਦੇ ਨੇ, ਮੇਨ ਜਿਹੜਾ ਕਾਰਨ ਹੈ ਉਹ ਸਾਡੇ ਲੀਵਰ ਦੇ ਵਿੱਚ ਅੱਤ ਦੀ ਗਰਮੀ, ਪਿੱਤ ਦਾ ਭਰ ਜਾਣਾ ਜੀ। ਦੇਖੋ ਜੀ, ਉਹ ਕੀ ਹੁੰਦਾ ਸੀ, ਸਿਆਲ ਦੇ ਵਿੱਚ ਅਸੀਂ ਸਾਡੀਆਂ ਦਾਦੀਆਂ ਪੜਦਾਦੀਆਂ ਜਿਹੜੀਆਂ ਪਿੰਨੀਆਂ ਬਣਾ ਕੇ ਦਿੰਦੀਆਂ ਹੁੰਦੀਆਂ ਸੀ ਗਰਮ ਚੀਜ਼ਾਂ ਪਾ ਕੇ, ਹਨਾ? ਤਾਂ ਉਹ ਜਦੋਂ ਗਰਮੀ ਚੜ੍ਹਦੀ ਸਾਰੇ ਇੱਕ ਕੁਦਰਤ ਦਾ ਲਾ ਸੀ ਵੀ ਉਹ ਜਿਹੜੀ ਗਰਮੀ ਹੈ, ਇੱਕ ਵਾਰੀ ਭੜਾਸ ਹੈ, ਭੜਦਾ ਹੈ, ਉਹ ਬਾਹਰ ਨਿਕਲ ਜਾਣੀ ਹੈ ਗਰਮੀ ਚੜ੍ਹਦੀ ਸਾਰ। ਉਹ ਤੁਹਾਡੇ ਰੋਮਾਂ ਰਾਹੀਂ ਜਿਹੜੀ ਗਰਮੀ ਸਿਆਲ ਦਾ ਖਾਧਾ ਹੋਇਆ ਇੰਨਾ ਗਰਮ ਸਮਾਨ, ਉਹ ਰੋਮਾਂ ਰਾਹੀਂ ਸਾਰਾ ਬਾਹਰ ਨਿਕਲ ਜਾਂਦਾ ਸੀ। ਪਰ ਅੱਜ ਕੱਲ੍ਹ ਕੀ ਹੈ ਵੀ ਉਹ ਨਾ ਤਾਂ ਉਹ ਖਾਣੇ ਕਿਸੇ ਨੂੰ ਪਚਦੇ ਆ, ਨਾ ਕਿਸੇ ਦੇ ਰੋਮ ਖੁੱਲੇ ਆ, ਹਰ ਬੰਦੇ ਦੇ, ਹਰ ਬੱਚੇ ਦੇ ਰੋਮ ਬੰਦ ਪਏ ਆ, ਕਿਉਂਕਿ ਹਰ ਬੱਚਾ ਤੁਸੀਂ ਇਹ ਦੇਖ ਲਓ ਜਿਹੜਾ ਸਰਦੀ ਦੇ ਵਿੱਚ ਪੂਰੀ ਠੰਡਕ ਨਹੀਂ ਮਾਣ ਸਕਦਾ ਤੇ ਗਰਮੀ ਦੇ ਵਿੱਚ ਉਹ ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ ਹਰ ਬੰਦਾ। ਤਾਂ ਉਸ ਕਰਕੇ ਜਿਹੜੇ ਸਾਡੀ ਚਮੜੀ ਹੈ, ਰੋਮ ਹੈ, ਉਹ ਬਿਲਕੁਲ ਬੰਦ ਹੋਏ ਪਏ ਨੇ। ਤੁਸੀਂ ਉਹ ਉਹ ਦੇਖੋ ਜੀ, ਉਦੋਂ ਫਿਰ ਕੋਈ ਦਵਾਈਆਂ ਵੀ ਨਹੀਂ ਸੀ ਖਾਂਦਾ, ਪਰ ਅੱਜ ਦੇ ਸਮੇਂ 'ਚ ਤੁਸੀਂ ਦੇਖੋ ਵੀ ਨਾ ਤਾਂ ਕੋਈ ਮੀਂਹ 'ਚ ਨਹਾਉਣਾ ਪਸੰਦ ਕਰਦਾ, ਨਾ ਤੁਸੀਂ ਕਹਿ ਲਓ ਵੀ ਇਹ ਸਮੱਸਿਆ ਇਦਾਂ ਦੀ ਆਈ ਹੋਈ ਆ ਵੀ ਅੱਜ ਕੱਲ੍ਹ ਤੁਸੀਂ ਬੱਚੇ ਨੂੰ ਮੀਂਹ 'ਚ ਨਵਾ ਦਿਓ, ਉਹਨੂੰ ਜਦੇ ਬੁਖਾਰ ਚੜ੍ਹ ਜਾਂਦਾ। ਕਿਉਂ? ਕਿਉਂਕਿ ਲੋ ਬੱਚਿਆਂ ਦੀ ਜਿਹੜੀ ਇਮਿਊਨਿਟੀ ਹੈ, ਓਜ ਸ਼ਕਤੀ ਹੈ, ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਹੈ ਜੀ। ਇਸ ਕਰਕੇ ਤੁਸੀਂ ਕਹਿ ਲਓ ਵੀ ਜਿਹੇ ਜੇ ਆਪਾਂ ਖਾਣੇ ਬਣਾ ਲਏ ਤਾਂ ਉਹ ਕੁਦਰਤ ਦਾ ਜਿਹੜਾ ਇਲਾਜ ਅਸਲੀ ਹੁੰਦਾ ਸੀ ਉਹ ਵੀ ਅਸਰ ਹੋਣਾ ਜਿਹੜਾ ਸਾਡੇ ਸਰੀਰ ਤੇ ਬੰਦ ਹੋ ਗਿਆ। ਦੇਖੋ ਜੀ, ਆਪਾਂ ਉਹੀ ਦੱਸਿਆ ਤੁਹਾਨੂੰ ਵੀ ਸਿਰਫ ਔਰ ਸਿਰਫ ਪਿੱਤ ਵਧਣ ਕਰਕੇ ਹੁੰਦੀ ਆ। ਦੇਖੋ ਕਿੰਨੇ ਸਾਡੇ ਜਿਹੜੇ ਦੇਖਦੇ ਹਾਂ ਅਸੀਂ ਕੱਛਾਂ ਦੇ ਵਿੱਚ ਜਾਂ ਗਰਦਨ ਦੇ ਪਿੱਛੇ ਜਾਂ ਕੁੱਲਿਆਂ ਦੇ ਵਿੱਚ ਜਾਂ ਪੱਟਾਂ ਦੇ ਵਿੱਚ, ਹਰ ਤੁਸੀਂ ਕਹਿ ਲਓ ਵੀ ਤੀਜੀ ਔਰਤ ਤੀਜੇ ਮਰਦ ਦੇ ਜਾਂ ਬੱਚੇ ਦੇ ਇਹ ਹੋਏ ਹੋਏ ਆ। ਤੁਸੀਂ ਕਹਿ ਲਓ ਵੀ ਛਿੱਲ ਛਿੱਲ ਕੇ ਬੁਰਾ ਹਾਲ ਕਰਿਆ ਪਿਆ ਉਹਨਾਂ ਨੇ। ਆਹ ਦੇਖੋ ਸਾਡੇ ਅੰਡਰ ਆਰਮਸ ਦੇ ਵਿੱਚ ਜਿਹੜੇ ਐਦਾਂ ਦੀ ਧਫੜੀ, ਤਾਂ ਤੁਸੀਂ ਬਹੁਤ ਦੇਖਿਆ ਹੋਣਾ ਲੋਕਾਂ ਦੇ ਸਿਰ ਦੇ ਵਿੱਚ ਸਿੱਕਰੀ, ਸਿਰ ਪੱਟੀ ਜਾਂਦੇ ਆ, ਕੰਘੇ ਨਾਲ ਖੁਰਚੀ ਜਾਂਦੇ ਨੇ, ਪਰ ਫਿਰ ਵੀ ਇਹ ਜਿਹੜੀ ਦਵਾਈਆਂ ਖਾ ਖਾ ਕੇ, ਫੰਗਸ ਦੀਆਂ ਬਹੁਤ ਦਵਾਈਆਂ ਖਾਂਦੇ ਆ ਵੀ ਹਫ਼ਤੇ ਦਾ ਕੋਰਸ ਖਾ ਲਿਆ ਕਰ ਲਿਆ ਜਾਂ ਹਫ਼ਤੇ ਬਾਅਦ ਗੋਲੀ ਖਾ ਲਈ, ਉਹ ਖਾ ਖਾ ਕੇ ਵੀ ਜਿਹੜੀ ਇਹਨਾਂ ਦੀ ਸਕਿਨ ਹੈ, ਫੰਗਸ, ਉਹ ਠੀਕ ਨਹੀਂ ਹੁੰਦੀ।
ਹੂੰ ਹੂੰ
ਪਰ ਕੀ ਹੈ, ਉੱਥੇ ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ, ਲੀਵਰ ਨੂੰ ਧੋਣਾ, ਲੀਵਰ ਨੂੰ ਸ਼ੁੱਧ ਕਰਨਾ ਬਹੁਤ ਜ਼ਰੂਰੀ ਹੈ, ਫਿਰ ਇਹ ਜਾ ਕੇ ਕਿਤੇ ਸਾਫ਼ ਹੁੰਦੀ ਹੈ, ਨਾ ਕਿ ਤੁਸੀਂ ਬਾਹਰੋਂ ਜਿੰਨੀਆਂ ਕਰੀਮਾਂ ਵਗੈਰਾ ਵਰਤੀ ਜਾਂਦੇ ਹੋ ਉਹਦੇ ਨਾਲ ਇੱਕ ਵਾਰੀ ਉੱਤੋਂ ਸਾਫ਼ ਹੋ ਜਾਂਦਾ ਤੇ ਜਿਹੜੀ ਅੰਦਰਲੀ ਬਿਮਾਰੀ ਆ ਤੁਹਾਡੀ ਉਹ ਕਦੇ ਨਹੀਂ ਜਾਂਦੀ। ਉਹ ਤੁਹਾਡਾ ਸਿਰਫ ਸ਼ੋਧਨ ਕਰਕੇ, ਸ਼ੁੱਧ ਕਰਕੇ ਹੀ ਸਾਫ਼ ਹੋਣਾ। ਇਹਨੂੰ ਆਪਾਂ ਮਾਡਰਨ ਸਾਇੰਸ ਸਲਫਰ ਕਹਿ ਦੋ। ਇਹ ਹਾਂਜੀ,
ਅੱਛਾ, ਸੌਰੀ ਸੌਰੀ, ਇਹ ਦੇਖੋ, ਇਹ ਬੌਲੀ ਨਹੀਂ ਹੈ। ਡਾਕਟਰ ਸਾਹਿਬ ਦਾ ਕਹਿਣਾ ਕੀ ਹੈ ਜੀ ਇਹ?
ਇਹ ਸਲਫਰ ਜਿਹਨੂੰ ਆਪਾਂ ਗੰਧਕ ਕਹਿ ਦਿੰਦੇ ਆ, ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਸੀ।
ਇਹ ਖਾ ਸਕਦਾ ਜੀ ਬੰਦਾ?
ਬਿਲਕੁਲ, ਜਦੋਂ ਇਹਨੂੰ ਸ਼ੁੱਧ ਕਰਕੇ ਇਹਨੂੰ ਖਾ ਵੀ ਸਕਦੇ ਆ। ਤੇ ਇਹ ਹੈਗੀ ਹੈ ਕੱਚੀ, ਇਹ ਕੱਚੀ ਤੁਸੀਂ ਚਮੜੀ ਤੇ ਲਗਾ ਸਕਦੇ ਹੋ।
ਅੱਛਾ। ਹੂੰ।
ਇਹ ਦੋਏ ਤਰੀਕਿਆਂ ਨਾਲ ਫਾਇਦਾ ਕਰਦੀ ਹੈ, ਅੰਦਰੂਨੀ ਐਕਸਟਰਨਲ ਵੀ ਤੇ ਇੰਟਰਨਲ ਵੀ, ਅੰਦਰੂਨੀ ਤੌਰ ਤੇ ਵੀ ਤੇ ਬਾਹਰੀ ਤੌਰ ਤੇ ਵੀ, ਦੋਵੇਂ ਪਾਸੇ ਨੂੰ ਕੰਮ ਕਰਨਾ ਇਹਨੇ।
ਅੱਛਾ
ਤੁਸੀਂ ਕੱਲੀ ਇਹੀ ਲੈ ਲਓ, ਤੁਹਾਡੇ ਚਰਮ ਰੋਗ ਕਿਸੇ ਵੀ ਤਰ੍ਹਾਂ ਦਾ ਰੋਗ ਛੱਡੂਗੀ ਨਹੀਂ। ਤੁਸੀਂ ਕਰਨਾ ਕੀ ਹੈ ਇਹਨੂੰ ਵੀ ਤੁਹਾਡੇ ਲੀਵਰ ਨੂੰ ਸਾਫ਼ ਕਰਨਾ ਤੇ ਨਾਲ ਤੁਹਾਡੇ ਚਮੜੀ ਦੇ ਜਿਹੜੇ ਰੋਮ ਹੈ ਉਹ ਖੋਲਣੇ ਆ। ਇਹਦਾ ਮੇਨ ਕੰਮ ਇਹ ਹੈ ਗੰਧਕ ਦਾ।
ਅੱਛਾ, ਤੇ ਜੇ ਚਮੜੀ ਦੇ ਰੋਗ ਜਦੋਂ ਖੁੱਲ ਗਏ ਜਾਂ ਲੀਵਰ ਠੀਕ ਹੋ ਗਿਆ, ਫਿਰ ਕਿਹੜੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਜੀ ਆਪਣੇ ਆਪ ਹੀ?
ਉੱਥੇ ਦੇਖੋ ਜੀ, ਉੱਥੇ ਤੁਹਾਡਾ ਤੇਜ਼ਾਬ ਬਣਨਾ ਬੰਦ ਹੋ ਜਾਣਾ। ਸਭ ਤੋਂ ਪਹਿਲਾਂ ਮੇਨ ਵੱਡੀ ਹੈ ਜਿੱਥੇ ਤੋਂ ਬਿਮਾਰੀ ਚਮੜੀ ਦੀ ਤੁਹਾਨੂੰ ਪੈਦਾ ਹੁੰਦੀ ਹੈ, ਉਹ ਤੇਜ਼ਾਬ ਆ ਤੁਹਾਡਾ।
ਹੂੰ, ਠੀਕ ਹੈ।
ਤੇਜ਼ਾਬ ਬਣਨਾ ਬੰਦ ਹੋ ਗਿਆ, ਤੁਹਾਡੇ ਲੀਵਰ 'ਚ ਤੁਹਾਨੂੰ ਭੁੱਖ ਨਹੀਂ ਲੱਗਦੀ ਹੈਗੀ, ਉਹ ਠੀਕ ਹੋ ਗਿਆ। ਤੁਹਾਡਾ ਲੀਵਰ ਹੈ, ਲੀਵਰ ਫੈਟੀ ਹੈ, ਉਹ ਤੁਹਾਡਾ ਠੀਕ ਹੋ ਗਿਆ। ਤੁਸੀਂ ਇਹ ਕਹਿ ਲਓ ਵੀ ਜਿਨ੍ਹਾਂ ਲੋਕਾਂ ਦੇ ਪੈਰਾਂ 'ਤੇ ਇੱਕ ਤਰ੍ਹਾਂ ਦੀ ਸੋਜ ਆਉਣ ਲੱਗ ਜਾਂਦੀ ਹੈ ਲੀਵਰ ਫੈਟੀ ਹੋਣ ਕਰਕੇ, ਜਾਂ ਲੀਵਰ 'ਤੇ ਤੁਸੀਂ ਆਮ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਕਿਹਾ ਸੁਣਿਆ ਹੋਣਾ ਵੀ ਚਰਬੀ ਚੜ੍ਹ ਜਾਂਦੀ ਹੈ ਲੀਵਰ 'ਤੇ।
ਹੂੰ ਹੂੰ
ਲੀਵਰ 'ਤੇ ਚਰਬੀ ਵੀ ਨਹੀਂ ਇਸ ਚੀਜ਼ ਨੇ ਚੜ੍ਹਨ ਦੇਣੀ। ਇੰਨੇ ਕੁ ਮਤਲਬ ਜਦੋਂ ਤੁਹਾਡਾ ਲੀਵਰ, ਜਿਗਰ ਤੁਹਾਡਾ ਤੰਦਰੁਸਤ ਹੈ ਤਾਂ ਸਮਝੋ ਤੁਹਾਡਾ ਸਰੀਰ ਤੰਦਰੁਸਤ ਹੈ। ਅਗਰ ਤੁਹਾਡਾ ਜਿਗਰ ਹੈ, ਲੀਵਰ ਉਹ ਖਰਾਬ ਹੈ ਤਾਂ ਸਮਝੋ ਤੁਹਾਡਾ ਸਾਰਾ ਸਰੀਰ ਜਿਹੜਾ ਹੈਗਾ ਉਹ ਖਰਾਬ ਹੈਗਾ। ਦੇਖੋ ਜੀ, ਉਹ ਗੱਲ ਇਹ ਹੈ, ਅੱਜ ਕੱਲ੍ਹ ਜਿਹੜੀ ਦੁਨੀਆ ਹੈਗੀ ਉਹ ਸਮਝਣ ਨੂੰ ਤਿਆਰ ਹੀ ਨਹੀਂ ਜੀ। ਅਸਲੀ ਅਸੀਂ ਉਹ ਮਾਇਨੇ 'ਤੇ ਜਾਈਏ, ਜੇ ਹੁਣ ਅਸੀਂ ਬੰਦੇ ਨੂੰ ਸਮਝਾਈਏ ਵੀ ਪਹਿਲਾਂ ਤੁਸੀਂ ਆਪਣਾ ਲੀਵਰ ਸਾਫ਼ ਕਰੋ, ਤਾਂ ਉਹ ਇਹ ਕਹਿੰਦਾ ਅੱਗੇ ਤੋਂ ਵੀ ਨਹੀਂ ਜੀ, ਮੇਰੀ ਤਾਂ ਚਮੜੀ ਠੀਕ ਕਰੋ ਜਾਂ ਮੇਰਾ ਆਹ ਰੋਗ ਠੀਕ ਕਰੋ।
ਓਕੇ।
ਪਰ ਗੱਲ ਕੀ ਹੈ, ਕਹਾਣੀ ਘੁੰਮ ਘੁਮਾ ਕੇ ਇਹ ਹੈ ਵੀ ਉੱਥੋਂ ਜਿੱਥੋਂ ਰੋਗ ਸ਼ੁਰੂ ਹੁੰਦਾ ਤਾਂ ਉਹਦੀ ਜਦੋਂ ਅਸੀਂ ਜੜ ਜਿਹੜੀ ਹੈਗੇ ਆ ਠੀਕ ਕਰਦੇ ਆ ਤਾਂ ਸਾਡੀ ਬਿਮਾਰੀ ਠੀਕ ਹੁੰਦੀ ਆ, ਨਾ ਕਿ ਤੁਸੀਂ ਉਹਦਾ ਸਿਰਾ ਠੀਕ ਕਰਨ ਲੱਗ ਜਾਓ ਤਾਂ ਉਹਦੀ ਜੜ ਠੀਕ ਨਾ ਕਰੋ, ਤਾਂ ਦੁਬਾਰਾ ਜਿਹੜੀ ਜੜ ਫੁੱਟਦੀ ਫੁੱਟਦੀ ਫੇਰ ਹਰੀ ਹੋ ਜਾਂਦੀ ਆ। ਜੇ ਤੁਸੀਂ ਰੁੱਖ ਨੂੰ ਉੱਪਰੋਂ ਛਾਂਗੀ ਜਾਓਗੇ ਤਾਂ ਥੱਲੇ ਤੋਂ ਦੁਬਾਰਾ ਫੇਰ ਫੁੱਟੀ ਜਾਂਦਾ। ਅਗਰ ਜੜ ਤੋਂ ਪੁੱਟੋ ਪੁੱਟੋਗੇ ਉਹਨੂੰ ਫੇਰ ਹੀ ਜਿਹੜਾ ਹੈਗਾ ਉਹ ਰੋਗ ਖਤਮ ਹੁੰਦਾ। ਇਹਨੂੰ ਤੁਸੀਂ ਸਕਿਨ ਤੇ ਲਗਾ ਵੀ ਸਕਦੇ ਹੋ ਤੇ ਖਾ ਵੀ ਸਕਦੇ ਹੋ। ਇਹ ਕੁਦਰਤ ਨੇ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਵਰਤੀਆਂ ਦਿੱਤੀਆਂ ਨੇ। ਅਸਲ ਹੈਗਾ ਜੇ ਤੁਸੀਂ ਕਹੋ ਵੀ ਹੁਣ ਕਾਲੀ ਚੀਜ਼ ਨੂੰ ਤੁਸੀਂ ਚਿੱਟੀ ਕਰ ਦੋ, ਉਹ ਨਹੀਂ ਹੁੰਦਾ ਹੁੰਦਾ।
ਹੂੰ।
ਜਿਹੜਾ ਕੁਦਰਤ ਨੇ ਅਸਲੀ ਤੁਹਾਡੀ ਚਮੜੀ ਨੂੰ ਗਲੋ ਦੇਣਾ, ਉਹ ਇਹਨਾਂ ਚੀਜ਼ਾਂ ਨਾਲ ਆ ਜਾਂਦਾ।
ਓਕੇ।
ਇਹ ਨਹੀਂ ਹੈਗਾ ਵੀ ਉਹ ਨਿਖਰਦਾ ਨਹੀਂ, ਉਹਦੀ ਵੀ ਇੱਕ ਅਲੱਗ ਹੀ ਸੁੰਦਰਤਾ ਹੁੰਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਦਾ ਕਣਕ ਬੰਨਾ ਰੰਗ ਹੈ, ਕਈਆਂ ਦਾ ਕਣਕ ਬੰਨਾ ਰੰਗ ਹੀ ਬਹੁਤ ਗੋਰੇ ਨਾਲੋਂ ਵੀ ਜ਼ਿਆਦਾ ਜਿਹੜੀ ਸੁੰਦਰਤਾ ਹੈਗੀ ਹੈ।
ਓਕੇ। ਹੂੰ ਹੂੰ ਹੂੰ।
ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਇਹ ਕਹਿ ਲਓ ਮਜੀਠ ਹੈ ਜਿਹੜੀ, ਤੁਸੀਂ ਇਹਦਾ ਪਾਊਡਰ ਬਣਾ ਕੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਲਾ ਸਕਦੇ ਹੋ, ਤੇ ਉੱਪਰ ਤੋਂ ਇਹਨੂੰ ਖਾਣਾ ਵੀ ਹੈ, ਨਾਲ ਤੁਸੀਂ ਲਾਉਣਾ ਵੀ ਹੈ।
ਹੂੰ।
ਇਸੇ ਪਾਊਡਰ ਨੂੰ ਲਾਉਣਾ ਤੇ ਇਸੇ ਪਾਊਡਰ ਨੂੰ ਖਾਣਾ। ਖਾਣਾ ਤੁਸੀਂ ਕੀ ਹੈ, ਬਸ ਉਹਦੀਆਂ ਪੰਜ ਸੱਤ ਡੰਡੀਆਂ ਉਦਾਂ ਹੀ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀਆਂ। ਪੰਜ ਸੱਤ ਡੰਡੀਆਂ ਲਓ ਤੇ ਪਾਣੀ 'ਚ ਭਿਉਂ ਦਿਓ, ਸਵੇਰੇ ਤੁਸੀਂ ਪੁਣ ਕੇ ਦਾ ਪਾਣੀ ਪੀ ਲੈਣਾ। ਇਹਨੇ ਤੁਹਾਡੇ ਲੀਵਰ ਨੂੰ ਸਾਫ਼ ਕਰੀ ਜਾਣਾ, ਬਾਹਰੋਂ ਇਸੇ ਚੀਜ਼ ਨੇ ਤੁਹਾਡੇ ਰੋਮਾਂ ਨੂੰ ਸਾਫ਼ ਕਰੀ ਜਾਣਾ।
ਠੀਕ ਹੈ। ਠੀਕ।
ਹੁਣ ਦੇਖੋ, ਜਿਹੜੇ ਬੰਦੇ ਫੰਗਸ ਤੋਂ ਬਹੁਤ ਜ਼ਿਆਦਾ ਦੱਦ ਤੋਂ ਪਰੇਸ਼ਾਨ ਨੇ, ਬਹੁਤ ਜ਼ਿਆਦਾ ਸਾਰੀ ਸਾਰੀ ਰਾਤ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਖੁਰਚਦੇ ਰਹਿੰਦੇ ਆ, ਪੱਟਦੇ ਰਹਿੰਦੇ ਆ, ਉਹਨਾਂ ਨੇ ਕੀ ਕਰਨਾ? ਇਹ ਗੰਧਕ ਕੱਚੀ ਗੰਧਕ ਹੈ, ਇਹ ਸ਼ੁੱਧ ਗੰਧਕ ਨਹੀਂ ਹੈਗੀ। ਕੱਚੀ ਗੰਧਕ ਨੂੰ ਤੁਸੀਂ ਪਾਊਡਰ ਬਣਾ ਕੇ ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰਨਾ।
ਓਕੇ।
ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਤੁਸੀਂ ਇਹਨੂੰ ਰੱਖ ਲੈਣਾ, ਤੁਸੀਂ ਬੋਟਲ 'ਚ ਪਾ ਕੇ ਕਿਸੇ ਡੱਬੀ 'ਚ ਪਾ ਕੇ ਰੱਖ ਸਕਦੇ ਹੋ।
ਬੱਚਿਆਂ ਤੋਂ ਦੂਰ ਰੱਖੀਏ।
ਰਾਤ ਬੱਚਿਆਂ ਤੋਂ ਦੂਰ ਰੱਖਣਾ, ਕਿਉਂਕਿ ਕੱਚੀ ਗੰਧਕ ਹੈ, ਇਹਨੂੰ ਆਪਾਂ ਖਾ ਨਹੀਂ ਸਕਦੇ।
ਜੀ ਜੀ।
ਸ਼ੁੱਧ ਗੰਧਕ ਨੂੰ ਕਿਵੇਂ ਖਾਣਾ? ਇੱਕ ਚਮਚ ਦਾ ਤੀਜਾ ਹਿੱਸਾ ਸਵੇਰੇ ਪਾਣੀ ਨਾਲ, ਇੱਕ ਚਮਚ ਦਾ ਤੀਜਾ ਹਿੱਸਾ ਸ਼ਾਮੀ ਪਾਣੀ ਦੇ ਨਾਲ ਸ਼ੁੱਧ ਗੰਧਕ ਨੂੰ ਖਾਣਾ।
ਜੀ।
ਇਹ ਕੱਚੀ ਗੰਧਕ ਹੈ ਜਿਹੜੀ, ਇਹ ਚਮੜੀ ਤੇ ਲਾਉਣੀ ਹੈ। ਤੁਸੀਂ ਲਾਉਣੀ ਕਿਵੇਂ ਆ?
ਠੀਕ ਹੈ।
ਇਹਦੇ ਵਿੱਚ ਤੁਸੀਂ ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਰੱਖ ਲੈਣੀ ਹੈ ਤੇ ਰਾਤ ਨੂੰ ਸੌਣ ਲੱਗੇ ਨਹਾ ਕੇ ਜਿੱਥੇ ਜਿੱਥੇ ਵੀ ਤੁਹਾਡੇ ਹੋਈ ਹੋਈ ਹੈ, ਉੱਥੇ ਉੱਥੇ ਇਹਦਾ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਕੇ ਵਿੱਚ ਰਚਾ ਦੇਣਾ, ਤੇ ਲਗਭਗ ਤੁਸੀਂ ਦੋ ਦਿਨ ਦੇ ਵਿੱਚ ਦੇਖਿਓ ਤੁਹਾਡੀ ਜਿਹੜੀ ਫੰਗਸ ਆ ਉੱਡਣੀ ਸ਼ੁਰੂ ਹੋ ਜਾਊਗੀ।